ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗਾ ਆਪਣਾ ਡੇ 20 Mini vlog. ਹੋ ਗਈ ਸੀ ਸਵੇਰ ਜੀ, ਆਪਾਂ ਪੀ ਸੀ ਚਾਹ। ਚਾਹ ਪੀਣ ਤੋਂ ਬਾਅਦ ਆਪਾਂ ਦੇਖਿਆ ਉਧਰ ਜਸਰਾਜ ਬਹਾ ਰਿਹਾ ਸੀ ਜੀ ਸਿਰ। ਜਸਰਾਜ ਦਾ ਸਿਰ ਵਾਹੁਣ ਤੋਂ ਬਾਅਦ ਫਿਰ ਉਹ ਬਣਾ ਰਿਹਾ ਸੀਗਾ ਜੀ ਪਟਕਾ। ਪਟਕਾ ਬੰਨ੍ਹਣ ਤੋਂ ਬਾਅਦ ਫਿਰ ਆਪਾਂ ਨੇ ਬੰਨ੍ਹ ਲਈ ਸੀਗੀ ਜੀ ਦਸਤਾਰ। ਆਪਾਂ ਹੋ ਗਏ ਸੀ ਜੀ ਰੈਡੀ। ਰੈਡੀ ਹੋਣ ਤੋਂ ਬਾਅਦ ਆਪਾਂ ਗਏ ਜੀ ਕਿਚਨ 'ਚ। ਦਾਦੀ ਮੰਮਾ ਬਣਾ ਰਹੇ ਸੀਗੇ ਜੀ ਆਲੂ ਵਾਲੇ ਪਰੌਂਠੇ। ਉਸ ਤੋਂ ਬਾਅਦ ਜਸਰਾਜ ਪਾ ਰਿਹਾ ਸੀਗਾ ਆਪਣੇ ਬੁੱਕਸ ਬੈਗ ਦੇ ਵਿੱਚ। ਉਸ ਤੋਂ ਬਾਅਦ ਆਪਾਂ ਹੋ ਗਏ ਸੀ ਜੀ ਰੈਡੀ। ਰੈਡੀ ਹੋਣ ਤੋਂ ਬਾਅਦ ਆਪਾਂ ਨੇ ਬੁਲਾਈ ਫਤਿਹ। ਫਤਿਹ ਬੁਲਾਉਣ ਤੋਂ ਬਾਅਦ ਆਪਾਂ ਚਲੇ ਗਏ ਸਕੂਲ। ਸਕੂਲ ਤੋਂ ਆ ਗਏ ਸੀ ਜੀ ਆਪਾਂ ਘਰ ਵਾਪਸ। ਆ ਕੇ ਆਪਾਂ ਗਏ ਕਿਚਨ 'ਚ, ਮੰਮਾ ਨੇ ਬਣਾਏ ਸੀ ਜੀ ਕਰੇਲੇ। ਉਸ ਤੋਂ ਬਾਅਦ ਹੋ ਗਈ ਸੀ ਸ਼ਾਮ ਜੀ, ਮੰਮਾ ਗੁੰਨ ਰਹੇ ਸੀ ਜੀ ਆਟਾ। ਉਸ ਤੋਂ ਬਾਅਦ ਆਪਾਂ ਗਏ ਜੀ ਕੋਠੇ 'ਤੇ, ਆਪਾਂ ਨੇ ਕਰੀ ਬਹੁਤ ਸਾਰੀ ਮਸਤੀ। ਉਸ ਤੋਂ ਬਾਅਦ ਆ ਕੇ ਖਾਧੀ ਰੋਟੀ। ਰੋਟੀ ਖਾਣ ਤੋਂ ਬਾਅਦ ਆਪਾਂ ਨੇ ਕਰੀ ਮੰਮਾ।